ਉੱਥੇ ਤੁਹਾਡੇ ਬੰਦਿਆਂ ਨੇ ਪਿਛਲੇ 2.5 ਸਾਲ ਤੋਂ ਨਜਾਇਜ਼ ਮਾਈਨਿੰਗ ਕਰ ਕਰਕੇ 150-150 ਫੁੱਟ, 200-200 ਫੁੱਟ ਟੋਏ ਪੁੱਟਤੇ ਹੈ, ਉਹਨਾਂ ਵੱਲ ਵੀ ਧਿਆਨ ਦਿੱਤਾ ਜਾਏ। ਲੇਬਰ ਡੇ ਹੈ, ਗਾਂਧੀ ਚੌਂਕ ਤੇ ਲੇਬਰ ਸ਼ੈੱਡ ਦੇ ਥੱਲੇ ਵੀ ਇੱਕ ਚੱਕਰ ਲਗਾਇਆ ਤੇ ਲੇਬਰ ਟੋਟਲ ਹੀ ਵਿਚਾਰੀ ਵਿਹਲੀ ਬੈਠੀ ਹੈ। ਰੇਤ ਬਜਰੀ 8000 ਰੁਪਏ ਸੈਂਕੜਾ ਕਰਤਾ ਹੈ। ਲੋਕ ਕੰਸਟਰਕਸ਼ਨ ਦਾ ਕੰਮ ਕਰਾਉਣ ਤੋਂ ਡਰਦੇ ਹੈ। ਹਰ ਪਿੰਡ ਦੇ ਵਿੱਚ ਇਹਨਾਂ ਨੇ 15-15 ਮਿੰਟ ਦਾ ਸਮਾਂ ਦਿੱਤਾ। ਬੜੀ ਹਾਸੇਪੂਰਵਕ ਗੱਲ ਹੈ ਕਿ 15 ਮਿੰਟ ਦੇ ਵਿੱਚ ਤੁਸੀਂ ਕਿਸੇ ਦੀ ਕੀ ਫਰਿਆਦ ਸੁਣੋਗੇ, ਦੁੱਖ ਸੁੱਖ? ਹਾਂ, ਸ਼ਾਇਦ ਪਿੰਡਾਂ ਦੇ ਵਿੱਚ ਜਾਣ ਦੀ ਹਜੇ ਹਿੰਮਤ ਨਹੀਂ ਹੈ, ਕਿਉਂਕਿ ਸਾਡੀਆਂ ਮਾਵਾਂ ਤੇ ਭੈਣਾਂ ਜਿਨ੍ਹਾਂ ਨੂੰ ਪਿਛਲੇ 2.5 ਸਾਲ ਤੋਂ ਤੁਸੀਂ ਬੇਵਕੂਫ ਬਣਾਇਆ, ਹਜ਼ਾਰ ਹਜ਼ਾਰ ਰੁਪਇਆ ਉਹਨਾਂ ਦੇ ਅਕਾਊਂਟ 'ਚ ਪਾ ਕੇ ਵੋਟਾਂ ਤੇ ਤੁਸੀਂ ਲੈ ਲਈਆਂ, ਹਜ਼ਾਰ ਹਜ਼ਾਰ ਰੁਪਇਆ ਦੇਣ ਦਾ ਤੁਸੀਂ ਵਾਅਦਾ ਕੀਤਾ, ਪਰ ਇੱਕ ਫੁੱਟੀ ਕੌੜੀ ਤੁਸੀਂ ਬਣਾਈ ਨਹੀਂ। ਅੱਜ ਤੱਕ ਉਹਨਾਂ ਨੂੰ 1 ਰੁਪਇਆ ਵੀ ਨਹੀਂ ਦਿੱਤਾ। ਤੇ ਮੇਰੇ ਖਿਆਲ ਤਕਰੀਬਨ ਉਹ ਵੀ 30-30 ਹਜ਼ਾਰ ਰੁਪਇਆ ਜਿਹੜਾ ਹੈ ਉਹ ਆਪਣਾ ਹਰ ਲੇਡੀ, ਹਰ ਆਪਣੀ ਭੈਣ ਦਾ, ਮਾਂ ਦਾ ਬਣ ਗਿਆ ਦਾ। ਜਿਨ੍ਹਾਂ ਨੂੰ ਤੁਸੀਂ ਕਣਕ ਦੀ ਜਗ੍ਹਾ ਦੇ ਉੱਤੇ ਆਟਾ ਪਿਹਾਉਣ ਦੇ ਵਾਅਦੇ ਕੀਤੇ, ਉਹ ਜਿਹੜੀ ਤੁਸੀਂ ਸੜੀ ਹੋਈ ਕਣਕ ਭੇਜੀ, ਆਟਾ ਤੇ ਤੁਸੀਂ ਕੀ ਦੇਣਾ ਸੀ, ਉਹ ਜਿਹੜੀ ਮੋਦੀ ਜੀ ਨੇ ਤੁਹਾਨੂੰ ਸਾਫ਼ ਸੁਥਰੀ ਕਣਕ ਭੇਜੀ, ਉਹ ਵੀ ਤੁਸੀਂ ਪਤਾ ਨਹੀਂ ਕਿਸ ਰੂਪ ਦੇ ਵਿੱਚ ਉਹਨੂੰ ਮਿਲਾਵਟ ਕਰਕੇ ਸੜੀ ਹੋਈ ਕਣਕ ਲੋਕਾਂ ਨੂੰ ਦੇ ਰਹੇ ਹੋ, ਉਹ ਵੀ 10-10 ਕਿਲੋ ਦੀ ਕਾਟ ਲਗਾ ਕੇ। ਮੈਂ ਤੇ ਬੜਾ ਹੈਰਾਨ ਹਾਂ ਕਿ ਵੀ ਆਮ ਆਦਮੀ ਪਾਰਟੀ ਦੇ ਲੀਡਰ ਕਿਸ ਮੂੰਹ ਦੇ ਨਾਲ ਜਨਤਾ ਦੇ ਵਿੱਚ ਜਾਣਗੇ ਵੋਟਾਂ ਮੰਗਣ। ਦੇਖੋ, ਮੈਂ ਸਾਰਿਆਂ ਤੋਂ ਪਹਿਲੇ ਤੇ ਮੁਬਾਰਕਬਾਦ ਦਿੰਦਾ ਆਮ ਆਦਮੀ ਪਾਰਟੀ ਦੇ ਵੀ, ਜਿਹੜੇ ਇੱਥੇ ਕਿਸੇ ਮੌਕੇ ਚਾਹੇ ਉਹ ਵੋਟਾਂ ਮੰਗਣ ਵਾਸਤੇ ਹੀ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਆਏ ਹੈ। ਕੱਲ੍ਹ ਦਾ ਦੌਰਾ ਹੈ ਉਹਨਾਂ ਦਾ ਮੀਰਥਲ ਸਾਈਡ, ਤੇ ਮੇਰੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਹੈ ਕਿ ਵੀ ਉੱਥੋਂ ਦੇ ਜਰਾ ਪਿੰਡਾਂ ਦਾ ਵੀ ਅੰਦਰ ਵੜ ਕੇ ਦੌਰਾ ਕੀਤਾ ਜਾਏ ਤੇ ਜਿਹੜੀ ਉੱਥੇ ਤੁਹਾਡੇ ਬੰਦਿਆਂ ਨੇ ਪਿਛਲੇ 2.5 ਸਾਲ ਤੋਂ ਨਜਾਇਜ਼ ਮਾਈਨਿੰਗ ਕਰ ਕਰਕੇ 150-150 ਫੁੱਟ, 200-200 ਫੁੱਟ ਟੋਏ ਪੁੱਟਤੇ ਹੈ, ਉਹਨਾਂ ਵੱਲ ਵੀ ਧਿਆਨ ਦਿੱਤਾ ਜਾਏ। ਜਿਹੜੀਆਂ ਸੜਕਾਂ ਟੁੱਟੀ ਦੀਆਂ, ਵਿਕਾਸ ਕਾਰਜ ਟੋਟਲ ਬੰਦ ਹੈ, ਉਹਨਾਂ ਵੱਲ ਵੀ ਧਿਆਨ ਦਿੱਤਾ ਜਾਵੇ। ਤੇ ਉਹਦੇ ਨਾਲ ਨਾਲ ਹੀ ਗਾਂਧੀ ਚੌਂਕ ਤੇ ਲੇਬਰ ਸ਼ੈੱਡ ਦੇ ਥੱਲੇ ਵੀ ਇੱਕ ਚੱਕਰ ਲਗਾਇਆ ਜਾਏ, ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਵੀ ਪਿਛਲੇ 2.5 ਸਾਲ ਤੋਂ ਹਰ ਵਪਾਰੀ ਦਾ ਕਾਰੋਬਾਰ ਟੋਟਲ ਠੱਪ ਹੋ ਗਿਆ। ਰੇਤ ਬਜਰੀ 8000 ਰੁਪਏ ਸੈਂਕੜਾ ਕਰਤਾ ਹੈ। ਸਾਰੇ ਹੀ ਜਿਹੜੇ ਅੱਜ ਲੇਬਰ ਡੇ ਹੈ ਤੇ ਲੇਬਰ ਟੋਟਲ ਹੀ ਵਿਚਾਰੀ ਵਿਹਲੀ ਬੈਠੀ ਹੈ। ਲੋਕ ਕੰਸਟਰਕਸ਼ਨ ਦਾ ਕੰਮ ਕਰਾਉਣ ਤੋਂ ਡਰਦੇ ਹੈ। ਠੇਕੇਦਾਰ ਕੰਸਟਰਕਸ਼ਨ ਦਾ ਕੰਮ, ਡਿਵੈਲਪਮੈਂਟ ਦਾ ਕੰਮ ਕਰਨ ਤੋਂ ਪਿੱਛੇ ਹਟ ਗਏ ਹੈ, ਕਿਉਂਕਿ ਰੇਟ ਜਿਹੜਾ ਹੈ ਉਹ ਮਤਲਬ ਸਮਝ ਤੋਂ ਪਰੇ ਹੋ ਗਿਆ। ਤੇ ਲੇਡੀਜ਼ ਜਿਹੜੀਆਂ, ਅੱਛਾ, ਉਹਦੇ ਨਾਲ ਮੈਂ ਦੇਖ ਰਿਹਾ ਸੀਗਾ, ਹਰ ਪਿੰਡ ਦੇ ਵਿੱਚ ਇਹਨਾਂ ਨੇ 15-15 ਮਿੰਟ ਦਾ ਸਮਾਂ ਦਿੱਤਾ। ਬੜੀ ਹਾਸੇਪੂਰਵਕ ਗੱਲ ਹੈ ਕਿ 15 ਮਿੰਟ ਦੇ ਵਿੱਚ ਤੁਸੀਂ ਕਿਸੇ ਦੀ ਕੀ ਫਰਿਆਦ ਸੁਣੋਗੇ, ਦੁੱਖ ਸੁੱਖ? ਹਾਂ, ਸ਼ਾਇਦ ਪਿੰਡਾਂ ਦੇ ਵਿੱਚ ਜਾਣ ਦੀ ਹਲੇ ਹਿੰਮਤ ਨਹੀਂ ਹੈ, ਕਿਉਂਕਿ ਸਾਡੀਆਂ ਮਾਵਾਂ ਤੇ ਭੈਣਾਂ ਜਿਨ੍ਹਾਂ ਨੂੰ ਪਿਛਲੇ 2.5 ਸਾਲ ਤੋਂ ਤੁਸੀਂ ਬੇਵਕੂਫ ਬਣਾਇਆ, ਹਜ਼ਾਰ ਹਜ਼ਾਰ ਰੁਪਇਆ ਉਹਨਾਂ ਦੇ ਅਕਾਊਂਟ 'ਚ ਪਾ ਕੇ ਵੋਟਾਂ ਤੇ ਤੁਸੀਂ ਲੈ ਲਈਆਂ, ਹਜ਼ਾਰ ਹਜ਼ਾਰ ਰੁਪਇਆ ਦੇਣ ਦਾ ਤੁਸੀਂ ਵਾਅਦਾ ਕੀਤਾ, ਪਰ ਇੱਕ ਫੁੱਟੀ ਕੌੜੀ ਤੁਸੀਂ ਬਣਾਈ ਨਹੀਂ। ਹਾਲੇ ਤੱਕ ਉਹਨਾਂ ਨੂੰ 1 ਰੁਪਇਆ ਵੀ ਨਹੀਂ ਦਿੱਤਾ। ਤੇ ਮੇਰੇ ਖਿਆਲ ਤਕਰੀਬਨ ਉਹ ਵੀ 30-30 ਹਜ਼ਾਰ ਰੁਪਇਆ ਜਿਹੜਾ ਹੈ ਉਹ ਆਪਣਾ ਹਰ ਲੇਡੀ, ਹਰ ਆਪਣੀ ਭੈਣ ਦਾ, ਮਾਂ ਦਾ ਬਣ ਗਏ ਦਾ। ਤੇ ਉਹ ਹਰ ਚੀਜ਼ਾਂ ਦਾ ਪੁੱਛਣਗੇ। ਜਿਨ੍ਹਾਂ ਨੂੰ ਤੁਸੀਂ ਕਣਕ ਦੀ ਜਗ੍ਹਾ ਦੇ ਉੱਤੇ ਆਟਾ ਪਿਹਾਉਣ ਦੇ ਵਾਅਦੇ ਕੀਤੇ, ਉਹ ਜਿਹੜੀ ਤੁਸੀਂ ਸੜੀ ਹੋਈ ਕਣਕ ਭੇਜੀ, ਆਟਾ ਤੇ ਤੁਸੀਂ ਕੀ ਦੇਣਾ ਸੀ, ਉਹ ਜਿਹੜੀ ਮੋਦੀ ਜੀ ਨੇ ਤੁਹਾਨੂੰ ਸਾਫ਼ ਸੁਥਰੀ ਕਣਕ ਭੇਜੀ, ਉਹ ਵੀ ਤੁਸੀਂ ਪਤਾ ਨਹੀਂ ਕਿਸ ਰੂਪ ਦੇ ਵਿੱਚ ਉਹਨੂੰ ਮਿਲਾਵਟ ਕਰਕੇ ਸੜੀ ਹੋਈ ਕਣਕ ਲੋਕਾਂ ਨੂੰ ਦੇ ਰਹੇ ਹੋ, ਉਹ ਵੀ 10-10 ਕਿਲੋ ਦੀ ਕਾਟ ਲਗਾ ਕੇ। ਉਹ ਤੁਹਾਡਾ ਪੀਹੇ ਦਾ ਆਟਾ ਵੀ ਜਿਹੜੀ ਹੈ ਜਨਤਾ ਇੰਤਜ਼ਾਰ ਕਰ ਰਹੀ ਹੈ। ਮੈਂ ਤੇ ਬੜਾ ਹੈਰਾਨ ਆ ਕਿ ਵੀ ਆਮ ਆਦਮੀ ਪਾਰਟੀ ਦੇ ਲੀਡਰ ਕਿਸ ਮੂੰਹ ਦੇ ਨਾਲ ਜਨਤਾ ਦੇ ਵਿੱਚ ਜਾਣਗੇ ਵੋਟਾਂ ਮੰਗਣ। ਜੈ ਹਿੰਦ, ਜੈ ਭਾਰਤ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.